ਸਿਹਤ ਮੰਤਰੀ ਮਾਰਕ ਹਾਲੈਂਡ ਦਾ ਕਹਿਣਾ ਹੈ ਕਿ ਉਹਨਾਂ ਨੇ ਦੰਦਾਂ ਦੇ ਡਾਕਟਰਾਂ ਦੀ ਗਿਣਤੀ ਦੇ ਵਿੱਚ ਭਾਰੀ ਵਾਧਾ ਦੇਖਿਆ ਹੈ, ਜੋ Dental Care Program ਦੇ ਤਹਿਤ ਆਪਣੀਆਂ ਸੇਵਾਵਾਂ ਦੇਣ ਦੇ ਲਈ ਤਿਆਰ ਨੇ। ਸਰਕਾਰ ਨੇ ਜਦੋਂ ਤੋਂ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ ਅਪਾਹਜਾਂ ਦੇ ਟੈਕਸ ਕ੍ਰੈਡਿਟ ਵਾਲੇ ਲੋਕਾਂ ਦੇ ਲਈ ਯੋਗਤਾ ਦਾ ਵਿਸਥਾਰ ਕੀਤਾ ਹੈ, ਉਦੋਂ ਤੋਂ ਹੀ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ Dental Care Program ਦੇ ਤਹਿਤ ਸਾਰਿਆਂ ਨੂੰ ਸਹੀ ਸਮੇਂ ਦੇ ਉੱਤੇ ਸੇਵਾਵਾਂ ਵੀ ਪ੍ਰਾਪਤ ਹੋ ਸਕਣ ਤੇ ਵੱਧ ਤੋਂ ਵੱਧ ਡੈਂਟਲ ਕੇਅਰ ਸਪੈਸ਼ਲਿਸਟ ਵੀ ਪ੍ਰੋਵਾਈਡ ਹੋਣ। ਸਿਹਤ ਮੰਤਰੀ ਮਾਰਕ ਹਾਲੈਂਡ ਦਾ ਕਹਿਣਾ ਹੈ ਕਿ ਉਹਨਾਂ ਨੇ ਦੰਦਾਂ ਦੇ ਡਾਕਟਰਾਂ ਦੀ ਗਿਣਤੀ ਦੇ ਵਿੱਚ ਵੱਡਾ ਉਛਾਲ ਦੇਖਿਆ ਹੈ, ਜੋ ਨਵੇਂ ਦੰਦਾਂ ਦੀ ਦੇਖਭਾਲ ਪ੍ਰੋਗਰਾਮ ਦੇ ਤਹਿਤ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਸਹਿਮਤ ਹੋਏ ਨੇ। ਸਰਕਾਰ ਨੇ ਮਈ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਦਾਖਲ ਹੋਏ ਬਜ਼ੁਰਗਾਂ ਦੇ ਲਈ ਦੰਦਾਂ ਦੀਆਂ ਸੇਵਾਵਾਂ ਦੇ ਲਈ ਦਾਅਵਿਆਂ ਨੂੰ ਸਵੀਕਾਰ ਕਰਨਾ ਸ਼ੁਰੂ ਕੀਤਾ ਤੇ ਉਦੋਂ ਤੋਂ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ ਅਪਾਹਜਤਾ ਟੈਕਸ ਕ੍ਰੈਡਿਟ ਵਾਲੇ ਲੋਕਾਂ ਲਈ ਯੋਗਤਾ ਦਾ ਵੀ ਵਿਸਥਾਰ ਕੀਤਾ ਹੈ, ਜਦੋਂ ਕਿ ਲਗਭਗ 2.3 ਮਿਲੀਅਨ ਮਰੀਜ਼ ਦਾਖਲਾ ਲੈਣ ਲਈ ਤੇਜ਼ ਹੋ ਗਏ ਨੇ। ਦੇਖਭਾਲ ਪ੍ਰਦਾਨ ਕਰਨ ਦੇ ਲਈ ਦੰਦਾਂ ਦੇ ਡਾਕਟਰਾਂ ਨੂੰ ਪ੍ਰਾਪਤ ਕਰਨਾ ਵਧੇਰੇ ਚੁਣੌਤੀਪੂਰਨ ਰਿਹਾ ਹੈ। ਪਿਛਲੇ ਮਹੀਨੇ ਤੱਕ ਪ੍ਰੋਗਰਾਮ ਦੇ ਤਹਿਤ ਦੇਖਭਾਲ ਪ੍ਰੋਵਾਈਡ ਕਰਨ ਦੀ ਲਗਭਗ 11,500 ਦੰਦਾਂ ਦੇ ਡਾਕਟਰ, ਹਾਈਜੀਨਿਸਟ ਤੇ ਦੰਦਾਂ ਦੇ ਡਾਕਟਰ ਰਜਿਸਟਰ ਕੀਤੇ ਗਏ ਸਨ, ਜੋ ਕਿ ਕੈਨੇਡਾ ਦੇ ਵਿੱਚ ਦੰਦਾਂ ਦੇ ਪੇਸ਼ੇਵਰਾਂ ਦੇ 50% ਤੋਂ ਘੱਟ ਦੀ ਨੁਮਾਇੰਦਗੀ ਕਰਦੇ ਨੇ। ਦੰਦਾਂ ਦੇ ਡਾਕਟਰ ਦੂਜੇ ਪ੍ਰੋਵਾਈਡਰਾਂ ਦੇ ਨਾਲੋਂ ਦਾਖਲਾ ਲੈਣ ਲਈ ਵਧੇਰੇ ਸੰਜੀਦਾ ਦਿਖਾਈ ਦਿੱਤੇ, ਕਿਉਂਕਿ ਦੇਸ਼ ਭਰ ਦੇ ਵਿੱਚ ਦੰਦਾਂ ਦੀਆਂ ਐਸੋਸੀਏਸ਼ਨਾਂ ਨੇ ਪ੍ਰੋਗਰਾਮ ਦੇ ਡਿਜ਼ਾਈਨ ਤੇ ਦੰਦਾਂ ਦੇ ਡਾਕਟਰਾਂ ਤੇ ਪ੍ਰਸ਼ਾਸਨਿਕ ਬੋਝ ਬਾਰੇ ਚਿੰਤਾਵਾਂ ਪ੍ਰਗਟਾਈਆਂ। ਹਾਲੈਂਡ ਦਾ ਕਹਿਣਾ ਹੈ ਕਿ ਹੁਣ 16,612 ਦੰਦਾਂ ਦੇ ਡਾਕਟਰ ਹਿੱਸਾ ਲੈ ਰਹੇ ਨੇ, ਜੋ ਕਿ ਕੈਨੇਡਾ ਦੇ ਸਾਰੇ ਦੰਦਾਂ ਦੇ ਡਾਕਟਰਾਂ ਤੇ ਦੰਦਾਂ ਦੇ ਮਾਹਰਾਂ ਦਾ ਲਗਭਗ 75% ਦਰਸਾਉਂਦਾ ਹੈ। ਭਾਗ ਲੈਣ ਲਈ ਸਾਈਨ ਅਪ ਕਰਨ ਵਾਲੇ ਪ੍ਰੋਵਾਈਡਰਾਂ ਤੇ ਅਪਟੇਕ ਦੇ ਨਾਲ ਪਿਛਲੇ ਮਹੀਨੇ ਤੋਂ ਸਾਹਮਣੇ ਦਾ ਦਰਵਾਜ਼ਾ ਬੰਦ ਹੋ ਗਿਆ। ਬੁੱਧਵਾਰ ਦੀ ਸਵੇਰ ਨੂੰ ਹਾਲੈਂਡ ਨੂੰ ਪ੍ਰਗਤੀ ਦਾ ਐਲਾਨ ਕਰਨ ਦੇ ਲਈ ਡੈਂਟਲ ਆਫਿਸ ਡਾਊਨਟਾਊਨ ਆਟਵਾ ਵਿਖੇ ਇੱਕ ਕਾਨਫਰੰਸ ਕਰਨ ਲਈ ਸੱਦਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਵਾਧਾ ਸ਼ਾਇਦ ਪਿਛਲੇ ਮਹੀਨੇ ਇੱਕ ਤਬਦੀਲੀ ਲਈ ਧੰਨਵਾਦ ਹੈ, ਜਿਸ ਨੇ ਪ੍ਰੋਵਾਈਡਰਾਂ ਨੂੰ ਪਹਿਲਾਂ ਤੋਂ ਰਜਿਸਟਰ ਕਰਨ ਦੀ ਬਜਾਏ ਦਾਅਵੇ ਦੇ ਆਧਾਰ ਤੇ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ। ਇਹ ਪ੍ਰੋਗਰਾਮ ਮੁੱਖ ਤਰਜੀਹਾਂ ਦੇ ਤਰੱਕੀ ਦੇ ਬਦਲੇ ਛੇਤੀ ਚੋਣਾਂ ਨੂੰ ਰੋਕਣ ਲਈ ਲਿਬਰਲਾਂ ਤੇ ਐਨਡੀਪੀ ਦੇ ਵਿਚਕਾਰ ਸੌਦੇਬਾਜ਼ੀ ਤੋਂ ਪੈਦਾ ਹੋਇਆ ਸੀ। ਦੋਵਾਂ ਧਿਰਾਂ ਦਾ ਟੀਚਾ $90,000 ਤੋਂ ਘੱਟ ਦੀ ਘਰੇਲੂ ਆਮਦਨ ਵਾਲੇ ਕਿਸੇ ਵੀ ਬੀਮਾ ਰਹਿਤ ਲੋਕਾਂ ਨੂੰ 2025 ਵਿੱਚ ਪੂਰੀ ਦਾਖਲਾ ਯੋਗਤਾ ਦੇ ਨਾਲ ਕਵਰੇਜ ਉਪਲਬਧ ਕਰਵਾਉਣਾ ਹੈ। ਹਾਲੈਂਡ ਨੇ ਕਿਹਾ ਹੈ ਕਿ ਦੇਸ਼ ਦੇ ਕੁਝ ਅਜਿਹੇ ਹਿੱਸੇ ਹਨ ਜਿੱਥੇ ਪ੍ਰੋਵਾਈਡਰਾਂ ਦੀ ਭਾਗੀਦਾਰੀ ਪਛੜ ਰਹੀ ਹੈ, ਜਿਸ ਵਿੱਚ ਐਲਬਰਟਾ ਤੇ ਨਿਊ ਬ੍ਰੰਸਵਿਕ ਵੀ ਸ਼ਾਮਿਲ ਹੈ। ਉਹਨਾਂ ਕਿਹਾ ਕਿ ਇਹ ਚੁਣੌਤੀ ਪੇਂਡੂ ਖੇਤਰਾਂ ਦੇ ਵਿੱਚ ਖਾਸ ਤੌਰ ਤੇ ਗੰਭੀਰ ਹੈ, ਜੋ ਪਹਿਲਾਂ ਹੀ ਘੱਟ ਹੈ। ਜੇਕਰ ਪ੍ਰੋਗਰਾਮ ਨੂੰ ਸਫਲ ਕਰਨਾ ਹੈ ਤਾਂ ਸਰਕਾਰ ਨੂੰ ਸਿਰਫ ਸਾਰੇ ਮੌਜੂਦਾ ਪ੍ਰੋਵਾਈਡਰਾਂ ਦੀ ਸਾਈਨ ਅਪ ਕਰਨ ਦੇ ਲਈ ਤਿਆਰ ਰਹਿਣ ਦੀ ਲੋੜ ਨਹੀਂ ਹੈ। ਆਟਵਾ ਨੂੰ ਉਮੀਦ ਹੈ ਕਿ ਅਗਲੇ ਸਾਲ ਦੇ ਅੰਤ ਤੋਂ ਪਹਿਲਾਂ ਪ੍ਰੋਗਰਾਮ ਲਈ ਯੋਗ ਹੋ ਜਾਣ ਦੀ ਉਮੀਦ ਹੈ ਕਿ 9 ਮਿਲੀਅਨ ਜਾਂ ਇਸ ਤੋਂ ਵੱਧ ਮਰੀਜ਼ਾਂ ਦੀ ਸੇਵਾ ਕਰਨ ਦੇ ਲਈ ਹੋਰ ਪੇਸ਼ੇਵਰਾਂ ਦੀ ਵੀ ਲੋੜ ਪਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।